ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹੁਣ ਦੇਖੋ ਜੀ, ਅੱਜ ਆਪਣਾ ਜਿਹੜਾ ਟੌਪਿਕ ਹੈ, ਇਹ ਮੈਨੂੰ ਕਿਸੇ ਵੱਲੋਂ ਕੁਐਸਚਨ ਆਇਆ ਹੈ। ਕਿਸੇ ਵੱਲੋਂ ਕੁਐਸਚਨ ਆਇਆ ਇਹ, ਕਹਿੰਦੇ ਭੈਣੇ ਬਈ ਇੱਕ ਗੱਲ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡੇ ਨਾਲ ਵੀ ਕਦੇ ਇਦਾਂ ਹੋਇਆ ਹੈ ਬਈ ਦੁਨੀਆ ਦਾ ਠੁਕਰਾਇਆ ਹੋਇਆ ਇਨਸਾਨ। ਇੱਕ ਤਾਂ ਦੇਖੋ ਸਾਡੇ ਕਰਮਾਂ ਸਾਰੀ, ਜੋ ਉਹਨਾਂ ਨੇ ਲਿਖਿਆ, ਕਹਿੰਦੇ ਵੀ ਇੱਕ ਤਾਂ ਸਾਡੇ ਕਰਮਾਂ ਸਾਰੀ ਸਾਡੇ ਨਾਲ ਕੋਈ ਵਾਧੀ ਘਾਟੀ ਹੋ ਜਾਂਦੀ ਹੈ, ਇੱਕ ਸਾਡੇ ਨਾਲ ਦੁਨੀਆ ਦਗੇਬਾਜ਼ੀ ਕਰ ਜਾਂਦੀ ਹੈ, ਕਿਸੇ ਤਰ੍ਹਾਂ ਦੀ ਵੀ ਦਗੇਬਾਜ਼ੀ ਆ ਉਹ। ਦੁਨੀਆ ਸਾਡੀਆਂ ਲੱਤਾਂ ਖਿੱਚਦੀ ਹੈ, ਦੁਨੀਆ ਸਾਡੇ ਨਾਲ ਬਹੁਤ ਝੂਠ ਫਰੇਬ, ਜੋ ਵੀ ਬੇਈਮਾਨੀ, ਬਹੁਤ ਕੁਛ ਕਰਦੀ ਹੈ ਦੁਨੀਆ, ਬੜੇ ਪਾਪੜ ਵੇਲਦੀ ਹੈ ਦੁਨੀਆ। ਦੁਨੀਆ ਦਾ ਜੋ ਜੀ ਕਰਦਾ ਉਹ ਸਾਡੇ ਨਾਲ ਕਰਨਾ ਚਾਹੁੰਦੀ ਹੈ, ਸਾਨੂੰ ਥੱਲੇ ਸਿੱਟਣ ਲਈ। ਉਸ ਕੁਐਸਚਨ ਵਿੱਚ ਮੈਨੂੰ ਇਹ ਆਇਆ, ਕਹਿੰਦੇ ਵੀ ਕਿਆ ਤੁਹਾਡੇ ਨਾਲ ਵੀ ਕਦੇ ਇਦਾਂ ਹੋਇਆ ਬਈ ਜਿੱਦਾਂ ਸਾਡੇ ਨਾਲ ਹੋਇਆ ਵੀ, ਕਹਿੰਦੇ ਵੀ ਅਸੀਂ ਦੁਨੀਆ ਦੇ ਠੁਕਰਾਏ ਹੋਏ, ਅਸੀਂ ਮੀਆਂ ਬੀਬੀ ਦੁਨੀਆ ਦੇ ਠੁਕਰਾਏ ਹੋਏ, ਅਸੀਂ ਜਿੰਨਾ ਸਾਨੂੰ ਦੁਨੀਆ ਨੇ ਠੁਕਰਾਇਆ, ਜਿੰਨਾ ਆਪਣਿਆਂ ਨੇ ਠੁਕਰਾਇਆ, ਰਿਸ਼ਤਿਆਂ ਨੇ ਠੁਕਰਾਇਆ, ਉਨਾ ਹੀ ਅਸੀਂ ਮਹਾਰਾਜ ਵੱਲ ਨੂੰ ਵੱਧਦੇ ਗਏ, ਗੁਰਬਾਣੀ ਵੱਲ ਨੂੰ ਵੱਧਦੇ ਗਏ। ਕਹਿੰਦੇ ਵੀ ਕਿਆ ਇਹ ਸੱਚ ਹੈ ਵੀ ਜੇ ਸਾਨੂੰ ਦੁਨੀਆ ਨਾ ਠੁਕਰਾਵੇ ਅਸੀਂ ਰੱਬ ਨੂੰ ਰੱਬ ਨਹੀਂ ਸਮਝਦੇ, ਅਸੀਂ ਇਹਨਾਂ ਚੀਜ਼ਾਂ ਨੂੰ, ਇਹਨਾਂ ਗੱਲਾਂ ਨੂੰ ਇਗਨੋਰ ਕਰਦੇ ਰਹਿੰਦੇ ਹਾਂ? ਇਹ ਮੈਨੂੰ ਕੁਐਸਚਨ ਆਇਆ। ਮੈਂ ਦੇਖੋ ਹੁਣ ਤੁਹਾਡਾ ਦਿੰਦੀ ਹਾਂ ਆਨਸਰ। ਕੁਛ ਗੱਲਾਂ ਮੇਰੀਆਂ ਆਪਣੀਆਂ ਹੋਣਗੀਆਂ, ਕੁਛ ਦੁਨੀਆਦਾਰੀ ਦੀਆਂ ਹੋਣਗੀਆਂ। ਉਹ ਕਹਿੰਦੇ ਹੁੰਦੇ ਨੇ ਵੀ ਆਪ ਬੀਤੀ ਦੱਸੀਏ ਕਿ ਜੱਗ ਬੀਤੀ ਦੱਸੀਏ, ਹੱਡ ਬੀਤੀ ਦੱਸੀਏ ਕਿ ਜੱਗ ਬੀਤੀ ਦੱਸੀਏ। ਮੈਂ ਹੱਡ ਬੀਤੀ ਵੀ ਦੱਸੂ, ਮੈਂ ਜੱਗ ਬੀਤੀ ਵੀ ਦੱਸਦੀ ਹਾਂ, ਕਿਉਂਕਿ ਆਪਾਂ ਸਮਾਜ 'ਚ ਵਿਚਰਦੇ ਹਾਂ, ਰਹਿੰਦੇ ਹਾਂ। ਦੇਖੋ ਤੁਸੀਂ ਕਿਸੇ ਭੈਣ ਨੇ ਕੁਐਸਚਨ ਕਰਿਆ ਜਾਂ ਵੀਰ ਨੇ ਕਰਿਆ, ਮੈਂ ਤੁਹਾਨੂੰ ਇਹ ਕਹਿਨੀ ਆ, ਬਿਲਕੁਲ ਸੱਚਾਈ ਹੈ ਜੀ। ਜਿਉਂ-ਜਿਉਂ ਸਮਾਜ ਸਾਨੂੰ ਠੁਕਰਾਉਂਦਾ ਹੈ, ਜਿਉਂ-ਜਿਉਂ ਰਿਸ਼ਤੇ ਸਾਨੂੰ ਠੁਕਰਾਉਂਦੇ ਆ, ਤਿਉਂ-ਤਿਉਂ ਅਸੀਂ ਰੱਬ ਵੱਲ ਨੂੰ ਵੱਧਦੇ ਜਾਂਦੇ ਹਾਂ, ਤਿਉਂ-ਤਿਉਂ ਅਸੀਂ ਗੁਰਬਾਣੀ ਵੱਲ ਨੂੰ ਵੱਧਦੇ ਜਾਂਦੇ ਹਾਂ, ਸਾਡਾ ਲਗਾਅ ਉੱਧਰ ਨੂੰ ਵੱਧਦਾ ਜਾਂਦਾ ਹੈ, ਗੁਰੂ ਘਰ ਵੱਲ ਨੂੰ। ਮੈਂ ਹੁਣ ਤੁਹਾਨੂੰ ਛੋਟੀ ਜਿਹੀ ਉਦਾਹਰਨ ਆਪਣੀ ਦਿੰਨੀ ਆ ਬਈ ਮੇਰਾ ਅਜੇ ਮੰਗਣਾ ਹੀ ਹੋਇਆ ਹੋਇਆ ਸੀਗਾ, ਤਾਂ ਮੇਰੀ ਜਿਹੜੀ ਸਹੁਰਾ ਫੈਮਿਲੀ ਆ ਇਹ ਵੀ ਗੁਰਸਿੱਖ ਤੇ ਮੇਰੀ ਪੇਕਾ ਫੈਮਿਲੀ ਉਹ ਵੀ ਗੁਰਸਿੱਖ ਹੈ ਨਾ। ਸਹੁਰੇ ਪਰਿਵਾਰ 'ਚ ਜਿਹੜੇ ਮੇਰੇ ਸਹੁਰਾ ਸਾਹਿਬ ਸੀਗੇ ਉਹ ਵੀ ਤੇ ਸਾਡੇ ਬੀਜੀ ਵੀ ਬਹੁਤ ਜ਼ਿਆਦਾ ਗੁਰਬਾਣੀ ਨਾਲ ਜੁੜੇ ਹੋਏ ਤੇ ਬਹੁਤ ਜ਼ਿਆਦਾ। ਤੇ ਸਾਡੇ ਪਾਪਾ ਜੀ ਨੇ ਕੀ ਕੀਤਾ, ਜਦੋਂ ਮੇਰਾ ਮੰਗਣਾ ਹੋਇਆ ਹੋਇਆ ਸੀਗਾ, ਉਸ ਟਾਈਮ ਉਹਨਾਂ ਨੇ ਉੱਥੇ ਮੈਨੂੰ ਗੁਟਕਾ ਸਾਹਿਬ ਭੇਜਿਆ ਤੇ ਕਹਿੰਦੇ ਵੀ ਕੁਲਵਿੰਦਰ ਪਾਠ ਜ਼ਰੂਰ ਕਰਿਆ ਕਰੇ। ਤੇ ਚਲੋ ਮੇਰਾ ਸਿਰ ਝੁਕਦਾ ਉਹਨਾਂ ਦੀ ਸੋਚ ਮੂਹਰੇ, ਬਈ ਹਰੇਕ ਮਾਂ-ਬਾਪ ਆਪਣੇ ਬੱਚਿਆਂ ਦਾ ਭਲਾ ਲੋਚਦਾ ਹੈ। ਪਰ ਚਲੋ ਗੁਰਬਾਣੀ ਸਾਡੇ ਉੱਥੇ ਵੀ ਘਰ ਵਿੱਚ ਬਹੁਤ ਸੀਗੀ, ਆਪਣਾ ਸਿਮਰਨ ਹਰਦਮ ਚੱਲਦਾ ਰਹਿੰਦਾ ਸੀ ਘਰ 'ਚ। ਪਰ ਫਿਰ ਵੀ ਇੱਧਰੋਂ ਪਾਪਾ ਜੀ ਨੇ ਚਾਹਿਆ ਵੀ ਜਿਹੜੇ ਜੀ ਨੇ ਸਾਡੇ ਘਰ ਆਉਣਾ ਉਹ ਗੁਰਬਾਣੀ ਨਾਲ ਜੁੜਿਆ ਹੋਇਆ ਹੋਵੇ। ਚਲੋ ਪਤਾ ਕੀ ਹੈ ਜੀ, ਉਹ ਸਮਾਂ ਜਿਹੜਾ ਹੁੰਦਾ ਸਾਡਾ ਮਾਪਿਆਂ ਦੇ ਘਰ, ਬਹੁਤ ਬੱਚੇ ਇੱਦਾਂ ਦੇ ਨੇ ਜਿਹੜੇ ਵਿਆਹ ਤੋਂ ਪਹਿਲਾਂ ਹੀ ਗੁਰਬਾਣੀ ਨਾਲ ਜੁੜੇ ਹੋਏ ਨੇ, ਪਰ ਮੈਂ ਥੋੜ੍ਹੀ ਜਿਹੀ ਹੋਰ ਸੋਚਦੀ ਤੀ। ਮੈਨੂੰ ਇੱਦਾਂ ਹੁੰਦਾ ਤੀ ਵੀ ਝੂਠ ਨਾ ਇਨਸਾਨ ਬੋਲੇ, ਬੇਈਮਾਨੀ ਨਾ ਇਨਸਾਨ ਕਰੇ ਤੇ ਆਪਣਾ ਕਿਸੇ ਨਾਲ ਠੱਗੀ ਠੋਰੀ ਨਾ ਕਰੇ, ਕਿਸੇ ਤਰ੍ਹਾਂ ਦੀ ਚੀਟਿੰਗ ਨਾ ਕਰੇ ਕਿਸੇ ਨਾਲ। ਇੱਕ ਜ਼ਿੰਦਗੀ ਪਹਿਲ ਤੋਂ ਹੀ ਖੁੱਲ੍ਹੀ ਜਿਹੀ ਕਿਤਾਬ ਰਹੀ ਹੈ, ਹਰੇਕ ਨਾਲ ਖੁੱਲ੍ਹ ਕੇ ਗੱਲ ਕਰ ਲੈਣੀ ਹੈ, ਹਰੇਕ ਨਾਲ ਖੁੱਲ੍ਹ ਕੇ ਆਪਣਾ ਦੁੱਖ ਸੁੱਖ ਕਰ ਲੈਣਾ। ਬਚਪਨ ਤੋਂ ਹੀ ਸੁਭਾਅ ਹੈ ਇਹ, ਹਰੇਕ ਨਾਲ ਹਰ ਤਰ੍ਹਾਂ ਦੀ ਗੱਲ ਕਰ ਲੈਣੀ ਆ, ਬਈ ਕੋਈ ਆਏਂ ਨਹੀਂ ਹੈਗਾ ਵੀ ਕੋਈ ਜੱਕਦੇ ਜੇ ਰਹਿਣਾ ਜੇ ਉਹ ਨਾ। ਆਪਣਾ ਜਿਹੜਾ ਨਾ ਇੱਦਾਂ ਦਾ ਇਨਸਾਨ ਹੁੰਦਾ ਹੈ, ਉਹ ਸਿਰਫ ਆਪਣੇ ਆਪ ਜੇ 'ਚ ਹੁੰਦਾ ਹੈ। ਮੈਨੂੰ ਆਏਂ ਹੁੰਦਾ ਸੀਗਾ, ਦੇਖੋ ਪਾਠ ਕਰ ਲਈਦਾ ਤਾਂ, ਪਰ ਮੈਂ ਝੂਠ ਨਹੀਂ ਬੋਲਦੀ, ਮੇਰਾ ਇੰਨਾ ਲਗਾਅ ਨਹੀਂ ਥਾ ਵੀ ਮੈਂ ਦਿਨ ਰਾਤ ਪਾਠ ਕਰਾਂ, ਹੈ ਨਾ, ਪੇਕੇ ਘਰ ਮੈਂ ਬਹੁਤ ਗੁਰਬਾਣੀ ਨਾਲ ਜੁੜੀ ਹੋਈ ਹਾਂ, ਨਹੀਂ, ਮੈਨੂੰ ਇੰਨਾ ਨਹੀਂ ਸੀਗਾ, ਹੈ ਨਾ। ਕੁਛ ਉਮਰ ਆਪਣੀ ਅਲੱਥ ਜਿਹੀ ਹੁੰਦੀ ਹੈ ਇੰਨਾ ਆਪਾਂ ਨੂੰ, ਕਿਉਂਕਿ ਸਾਨੂੰ ਮਾਪਿਆਂ ਦੇ ਸਿਰ 'ਤੇ ਕੋਈ ਚੜ੍ਹਦੇ ਲਹਿੰਦੇ ਦਾ ਪਤਾ ਹੀ ਨਹੀਂ ਹੁੰਦਾ ਬਈ ਜ਼ਿੰਦਗੀ ਚੀਜ਼ ਕੀ ਹੈ। ਸਾਨੂੰ ਖਾਣ ਨੂੰ ਵਧੀਆ ਮਿਲਦਾ, ਸਾਨੂੰ ਪਹਿਨਣ ਨੂੰ ਵਧੀਆ ਮਿਲਦਾ, ਐਸ਼ੋ ਪ੍ਰਸਤੀ ਹੈ। ਬਸ ਵਿਆਹ ਤੋਂ ਪਹਿਲਾਂ ਇਹ ਹੁੰਦਾ ਵੀ ਆਹੀ ਜ਼ਿੰਦਗੀ ਹੈ ਜੋ ਅਸੀਂ ਮਾਣ ਰਹੇ ਹਾਂ ਮਾਪਿਆਂ ਦੇ ਘਰ। ਧੀਆਂ ਨੂੰ ਐਂ ਹੁੰਦਾ ਵੀ ਆਹੀ ਜ਼ਿੰਦਗੀ ਹੈ ਬਸ, ਹੈ ਨਾ, ਵੀ ਇੱਦਾਂ ਹੀ ਅਸੀਂ ਸਾਰੀ ਉਮਰ ਰਹਿਣਾ ਹੈ ਐਸ਼ ਪ੍ਰਸਤੀ 'ਚ। ਤੇ ਜਿਹੜੀ ਧੀ ਭੈਣ ਦੀ ਜ਼ਿੰਦਗੀ ਵੀ ਮੈਂ ਕਹੂੰਗੀ, ਮੁੰਡਿਆਂ ਦੀ ਜ਼ਿੰਦਗੀ ਵੀ ਮੈਂ ਕਹੂੰਗੀ ਵੀ ਵਿਆਹ ਤੋਂ ਬਾਅਦ ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਹੈ। ਕੁਆਰੇ ਮੁੰਡੇ ਨੂੰ ਵੀ ਚੜ੍ਹਦੇ ਲਹਿੰਦੇ ਦਾ ਨਹੀਂ ਪਤਾ ਹੁੰਦਾ, ਕੁਆਰੀ ਧੀ ਭੈਣ ਨੂੰ ਵੀ ਚੜ੍ਹਦੇ ਲਹਿੰਦੇ ਦਾ ਨਹੀਂ ਪਤਾ ਹੁੰਦਾ। ਠੀਕ ਹੈ ਜੀ, ਉਹ ਉਮਰ ਬਹੁਤ ਅਲੱਥ ਜਿਹੀ ਉਮਰ ਹੁੰਦੀ ਹੈ, ਅਸੀਂ ਇੰਨਾ ਖਾਸ ਰੱਬ ਨਾਲ ਨਹੀਂ ਜੁੜੇ ਹੁੰਦੇ। ਦੇਖੋ, ਜਿਨ੍ਹਾਂ ਦੇ ਤਾਂ ਧੀਆਂ ਕਰਮ ਚੰਗੇ ਆ, ਉਹ ਚਲੋ ਅੰਮ੍ਰਿਤ ਵੀ ਛਕਿਆ ਹੁੰਦਾ, ਬਹੁਤ ਗੁਰਬਾਣੀ ਨਾਲ ਜੁੜੇ ਹੁੰਦੇ ਆ, ਪਰ ਹਰ ਕੋਈ ਨਹੀਂ। ਮੈਂ ਹਰ ਕਿਸੇ ਦੀ ਗੱਲ ਕਰਦੀ ਹਾਂ ਵੀ ਹਰ ਕੋਈ ਨਹੀਂ, ਸਾਰੇ ਨਹੀਂ ਜੁੜੇ ਹੁੰਦੇ। ਬਈ ਮੈਂ ਤੁਹਾਨੂੰ ਆਪਣੀ ਹੱਡਬੀਤੀ ਦੱਸਣ ਲੱਗੀ ਹੋਈ ਹਾਂ। ਜਦੋਂ ਮੈਂ ਸਹੁਰੇ ਘਰ ਆ ਗਈ, ਸਹੁਰੇ ਘਰ ਜਦੋਂ ਧੀਆਂ ਭੈਣਾਂ ਆ ਜਾਂਦੀਆਂ ਨੇ, ਫਿਰ ਉਹਨਾਂ ਦੀ ਜ਼ਿੰਦਗੀ ਅਸਲ ਸ਼ੁਰੂ ਹੋ ਜਾਂਦੀ ਹੈ। ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਣੇ ਸ਼ੁਰੂ ਹੋ ਜਾਂਦੇ ਆ, ਜ਼ਿੰਦਗੀ 'ਚ ਦੁੱਖ ਤਕਲੀਫਾਂ ਵੀ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜ਼ਿੰਦਗੀ 'ਚ ਬਹੁਤ ਕੁਛ ਬਣਦਾ ਹੈ। ਪਤਾ ਨਹੀਂ ਲੱਗਦਾ ਬਈ ਅਸੀਂ ਜਦੋਂ ਪਿਓ ਦੇ ਘਰ ਹੁੰਦੀਆਂ, ਸਾਨੂੰ ਪਤਾ ਨਹੀਂ ਹੁੰਦਾ ਵੀ ਸਹੁਰੇ ਘਰ ਜਾ ਕੇ ਅਸੀਂ ਉਹ ਸੰਤਾਪ ਵੀ ਹੰਢਾਉਣੇ ਆ ਜਿਹੜੇ ਅਸੀਂ ਕਦੇ ਸੁਪਨੇ 'ਚ ਵੀ ਨਹੀਂ ਸੋਚੇ।
ਠੀਕ ਹੈ ਜੀ। ਕਹੇ ਕਹੇ ਜੇ ਲੋਕਾਂ ਨਾਲ ਸਾਡੀ ਟੱਕਰ ਹੋਣੀ ਆ ਜਿਹੜੀ ਅਸੀਂ ਕਦੇ ਸੁਪਨੇ 'ਚ ਵੀ ਨਹੀਂ ਸੋਚੀ। ਕਿੱਦਾਂ ਕਿੱਦਾਂ ਸਾਨੂੰ ਦੁਨੀਆ ਤੋਂ ਫਟਕਾਰਾਂ ਪੈਣੀਆਂ ਜਿਹੜੀਆਂ ਅਸੀਂ ਕਦੇ ਸੁਪਨੇ 'ਚ ਵੀ ਨਹੀਂ ਸੋਚੀਆਂ। ਫਿਰ ਜਿਹੜੀਆਂ ਇਹ ਚੀਜ਼ਾਂ ਸਾਡੀ ਜ਼ਿੰਦਗੀ 'ਚ ਵਿਆਹ ਤੋਂ ਬਾਅਦ ਸ਼ੁਰੂ ਹੋ ਜਾਂਦੀਆਂ ਨੇ, ਭਾਵੇਂ ਉਹ ਮੁੰਡਾ ਹੈ ਭਾਵੇਂ ਉਹ ਕੁੜੀ ਹੈ, ਫਿਰ ਇਹ ਚੀਜ਼ਾਂ ਸਾਨੂੰ ਪਰਮਾਤਮਾ ਵੱਲ ਨੂੰ ਖਿੱਚ ਪਾਉਣ ਲੱਗ ਜਾਂਦੀਆਂ ਨੇ, ਕਿਉਂਕਿ ਅਸੀਂ ਦੁਨੀਆ ਤੋਂ ਅੱਕ ਥੱਕ ਜਾਂਦੇ ਹਾਂ। ਅਸੀਂ ਦੁਨੀਆ ਤੋਂ ਅੱਕ ਥੱਕ ਜਾਂਦੇ ਹਾਂ। ਸਾਨੂੰ ਆਏਂ ਹੁੰਦਾ, ਦੇਖੋ ਇੱਕ ਇਨਸਾਨ ਹੁੰਦਾ ਮਾੜਾ, ਬੇਈਮਾਨ, ਝੂਠਾ, ਫਰੇਬੀ, ਹਰੇਕ ਨਾਲ ਹਰੇਕ ਨੂੰ ਚਾਰਨੇ ਵਾਲਾ, ਹੱਥ ਤੇ ਹੱਥ ਮਾਰਨੇ ਵਾਲਾ। ਇੱਕ ਇਨਸਾਨ ਹੁੰਦਾ ਹੈ, ਉਹਨੇ ਸਿਰਫ ਆਪਣੀ ਕਿਰਤ ਕਮਾਈ ਦਾ, ਕਹਿੰਦੇ ਹੁੰਦੇ ਨੇ ਕਿਰਤ ਕਮਾਈ ਦੀ ਰੋਟੀ ਖਾਣੀ ਹੈ, ਉਹਨੇ ਝੂਠ ਦਾ ਆਸਰਾ ਨਹੀਂ ਲੈਣਾ। ਉਹਦੀ ਜ਼ਿੰਦਗੀ ਹੈ ਜਿਹੜੀ ਇੱਕ ਖੁੱਲ੍ਹੀ ਕਿਤਾਬ ਵਰਗੀ ਹੈ, ਉਹਨੇ ਕਿਸੇ ਨਾਲ ਕੋਈ ਵੀ ਦੋ ਚਿਹਰਿਆਂ 'ਚ ਗੱਲ ਨਹੀਂ ਕਰਨੀ। ਹਰ ਦਮ ਆਪਣੇ ਆਪ 'ਚ ਇਹ ਰਹਿਣਾ ਵੀ ਸਾਨੂੰ ਛਿਣ ਛਿਣ ਪਰਮਾਤਮਾ ਦੇਖਦਾ ਹੈ, ਡਰਦੇ ਰਹਿਣਾ ਉਹਦੀਆਂ ਮਾਰਾਂ ਤੋਂ। ਠੀਕ ਹੈ ਜੀ। ਫਿਰ ਇਹੋ ਜਿਹਾ ਜਿਹੜਾ ਇਨਸਾਨ ਹੁੰਦਾ ਹੈ ਉਹਦਾ ਨਾ ਜੀਣ ਦਾ ਢੰਗ ਕੁਛ ਹੋਰ ਹੁੰਦਾ ਹੈ। ਉਹਨੂੰ ਇੰਨਾ ਇਹ ਨਹੀਂ ਹੁੰਦਾ ਵੀ ਹਾਂ ਵੀ ਜੇ ਮੈਂ ਪਰਮਾਤਮਾ ਨਾਲੇ ਜੁੜੂੰਗਾ ਤਾਂ ਹੀ ਮੇਰਾ ਆਹ ਕੰਮ ਆਏਂ ਹੋਊਗਾ। ਨਹੀਂ, ਉਹ ਸਿਰਫ ਆਪਣੀ ਕਿਰਤ 'ਚ, ਆਪਣੇ ਸੱਚਾਈ 'ਚ, ਆਪਣੀ ਇਮਾਨਦਾਰੀ 'ਚ ਧਿਆਨ ਰੱਖਦਾ ਹੈ। ਹੁਣ ਜਦੋਂ ਇੰਨਾ ਕੁਛ ਹੋਣ ਦੇ, ਇਨਸਾਨ ਦੇ ਕੋਲ ਇੰਨਾ ਕੁਛ ਹੋਣ ਦੇ ਬਾਵਜੂਦ ਇਨਸਾਨ ਨੱਕ ਦੀ ਸੇਧ ਚੱਲਦਾ ਹੈ, ਇਨਸਾਨ ਇੱਕ ਕਹਿੰਦੇ ਆ ਬੜੇ ਸੱਚੇ ਸੁੱਚੇ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਦਾ ਹੈ, ਉਹੋ ਜਿਹੇ ਇਨਸਾਨ ਨੂੰ ਫਿਰ ਆਲੇ ਦੁਆਲੇ ਤੇ ਜਮਾਂ ਵਾਂਗੂ ਲੋਕ ਚਿੰਬੜ ਜਾਣ। ਫਿਰ ਇਨਸਾਨ ਮੱਲੋ ਮੱਲੀ ਨਾ ਬਦਲਣ ਤੇ ਮਜਬੂਰ ਹੋ ਜਾਂਦਾ ਹੈ। ਆਪਾਂ ਆਮ ਨਹੀਂ ਸੁਣ ਲੈਂਦੇ ਦੀਵਾਨ 'ਚ ਵੀ, ਕੀਰਤਨਾਂ 'ਚ ਵੀ ਆਪਾਂ ਸੁਣ ਲੈਂਦੇ ਹਾਂ ਬਈ ਹੁਣ ਸਭ ਦੇ ਹੋ ਕੇ ਦੇਖ ਲਿਆ ਵਾਹਿਗੁਰੂ, ਹੁਣ ਤੇਰਾ ਹੀ ਹੋਣਾ ਬਾਕੀ ਹੈ। ਫਿਰ ਇੱਥੇ ਆ ਕੇ ਗੱਲ ਨਿਬੜ ਜਾਂਦੀ ਹੈ, ਇੱਥੇ ਆ ਕੇ ਗੱਲ ਨਿਬੜ ਜਾਂਦੀ ਹੈ ਵੀ ਹੁਣ ਪਰਮਾਤਮਾ ਤੇਰਾ ਹੀ ਹੋਣਾ ਬਾਕੀ ਹੈ, ਬਈ ਸਭ ਦੇ ਹੋ ਹੋ ਕੇ ਦੇਖ ਲਿਆ। ਠੀਕ ਹੈ ਜੀ। ਅਸੀਂ ਦੁਨੀਆਦਾਰੀ ਦੇ ਜਿੰਨਾ ਮਰਜ਼ੀ ਪੈਰਾਂ 'ਚ ਗਿਰ ਜਾਈਏ, ਇੱਕ ਨਾ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਆਪਣਾ ਆਪਣਾ ਲਹਿਣਾ ਹੁੰਦਾ ਹੈ, ਲਹਿਣਾ ਮੀਨ ਜਸ ਹੁੰਦਾ ਹੈ। ਇੱਕ ਨਾ ਦਾ ਤਾਂ ਕਿਸੇ ਨੂੰ ਪਾਣੀ ਦਿੱਤਾ ਵੀ ਦੁੱਧ ਬਣ ਜਾਂਦਾ ਹੈ, ਇੱਕ ਨਾ ਦਾ ਦੁੱਧ ਪਿਲਾਇਆ ਵੀ ਪਾਣੀ ਬਣ ਜਾਂਦਾ ਹੈ। ਇਹ ਲਹਿਣਾ ਹੁੰਦਾ ਹੈ। ਹੁਣ ਇਹ ਲਹਿਣਾ ਕਿਹੜੇ ਇਨਸਾਨ ਦਾ ਹੁੰਦਾ ਇੱਦਾਂ? ਜਿਹੜਾ ਤਾਂ ਹੈਗਾ ਸੱਚਾ ਸੁੱਚਾ ਇਨਸਾਨ, ਮੂੰਹ ਤੇ ਗੱਲ ਕਰਨੇ ਵਾਲਾ, ਤੁਹਾਨੂੰ ਸੱਚੀ ਗੱਲ ਕਹਿ ਦੇਣੀ ਆ ਉਹਨੇ ਤੁਹਾਡੇ ਗਿੱਟੇ ਲੱਗੇ, ਕਿਉਂਕਿ ਸੱਚਾ ਇਨਸਾਨ ਛੇਤੀ ਛੇਤੀ ਕਿਸੇ ਵੀ ਰਿਸ਼ਤੇ 'ਚ ਫਿੱਟ ਨਹੀਂ ਆਉਂਦਾ, ਨਹੀਂ ਆਉਂਦਾ ਛੇਤੀ ਛੇਤੀ। ਔਲਾਦ ਵੀ ਜੇ ਮਾਂ-ਬਾਪ ਬਹੁਤ ਜ਼ਿਆਦਾ ਉਹ ਹੋਣ ਨਾ, ਔਲਾਦ ਵੀ ਕਹਿ ਦਿੰਦੀ ਵੀ ਛੱਡ, ਤੁਹਾਡਾ ਤਾਂ ਆਹੀ ਕੰਮ ਹੈ, ਤੁਸੀਂ ਤਾਂ ਆਪਣਾ ਕਹਿੰਦੇ ਹੁੰਦੇ ਆ, ਤੁਸੀਂ ਤਾਂ ਆਹੀ ਉਹਦੇ ਤੇ ਰਸਤੇ ਤੇ ਰਹਿਣਾ ਹੈ ਨਾ। ਕਈ ਵਾਰ ਮੈਂ ਤੁਹਾਨੂੰ ਦੱਸਦੀ ਹਾਂ ਬਈ ਇਹ ਜਿਹੜੀਆਂ ਨਾ ਗੱਲਾਂ ਹੁੰਦੀਆਂ ਨੇ, ਇਹ ਗੱਲਾਂ ਹਰ ਇੱਕ ਨੂੰ ਫਿੱਟ ਨਹੀਂ ਆਉਂਦੀਆਂ, ਨਹੀਂ ਆਉਂਦੀਆਂ।
ਅਸੀਂ ਫੇਰ ਜਿਹੜਾ ਸਮਾਜ ਹੈ, ਇਹ ਸਾਨੂੰ ਫਿਰ ਫਟਕਾਰਾਂ ਦੇਣ ਲੱਗ ਜਾਂਦਾ। ਅਗਲਾ ਕਹਿੰਦਾ ਇਹਨੂੰ ਤਾਂ ਅਕਲ ਨਹੀਂ, ਇਹਨੂੰ ਤਾਂ ਬੋਲਣ ਦੀ ਅਕਲ ਨਹੀਂ, ਇਹ ਤਾਂ ਆਪਣੇ ਆਪ 'ਚ ਹੀ ਰਹਿੰਦਾ, ਇਹਦਾ ਤਾਂ ਸੁਭਾਅ ਬਹੁਤ ਕੌੜਾ ਹੈ, ਇਹਦਾ ਤਾਂ ਹਰੇਕ ਗੱਲ ਪਟਕ ਦੇ ਕੇ ਮੂੰਹ 'ਤੇ ਕਹਿ ਦੇਣੀ ਆ, ਇਹ ਤਾਂ ਕਿਤੋਂ ਮੁੱਚਦਾ ਹੀ ਨਹੀਂ। ਭਾਈ ਮੁੱਚੂ ਵੀ ਉਹੀ ਜਿਹੜਾ ਚਾਪਲੂਸ ਹੋਊ, ਮਖੌਟਾ ਪਹਿਨਿਆ ਹੋਊ। ਇਹੋ ਜਿਹੇ ਲੋਕ ਨਾ ਕਿਤੇ ਫਿੱਟ ਆਏ ਆ, ਨਾ ਕਿਤੇ ਫਿੱਟ ਆਉਣਾ। ਇਹਨਾਂ ਲੋਕਾਂ ਦਾ ਫਿਰ ਲਹਿਣਾ ਮਾੜਾ ਹੋ ਜਾਂਦਾ। ਇਹਨਾਂ ਨੂੰ ਕੋਈ ਮੂੰਹ ਨਹੀਂ ਲਾਉਂਦਾ, ਛੇਤੀ ਛੇਤੀ ਮੂੰਹ ਨਹੀਂ ਲਾਉਂਦਾ। ਅਗਲਾ ਕਹਿੰਦਾ ਵੀ ਛੱਡ, ਇਹਨੂੰ ਕੀ ਛੇੜਨਾ, ਇਹ ਤਾਂ ਫਿਰ ਭਾਈ ਗੱਲ 'ਚ ਮੁੱਚਣ ਦਾ ਨਾਂ ਨਹੀਂ ਲੈਂਦਾ। ਠੀਕ ਹੈ, ਇਹ ਲਹਿਣਾ ਵੀ ਉਹਨਾਂ ਦਾ ਹੀ ਚੰਗਾ ਹੁੰਦਾ ਜਿਹੜੇ ਤੇਰੇ ਕੋਲ ਬੈਠੇ ਤੇਰੇ, ਮੇਰੇ ਕੋਲ ਬੈਠੇ ਮੇਰੇ, ਤੇਰੀਆਂ ਮੇਰੇ ਕੋਲ, ਮੇਰੀਆਂ ਤੇਰੇ ਕੋਲ, 10-10 ਕੋਲੋਂ ਲਾ ਕੇ ਫਿਰ ਉਹੋ ਜਿਹੇ ਬੰਦੇ ਦਾ ਲਹਿਣਾ ਚੰਗਾ ਹੋ ਜਾਂਦਾ ਹੈ। ਜਿਹੜੇ ਬੰਦੇ ਨੇ ਰਹਿਣਾ ਸਿਰਫ ਤੀਰ ਵਾਂਗੂ ਸਿੱਧਾ, ਸੱਚ ਬੋਲਣਾ, ਸੱਚੇ ਸਾਹਮਣੇ ਤੋਂ ਭਾਲਣਾ, ਠੀਕ ਹੈ, ਉਹ ਬੰਦਾ ਫਿਰ ਆਪਣੀ ਆਕੜ 'ਚ ਰਹਿੰਦਾ ਹੈ ਵੀ ਹੁਣ ਥਾਂ ਥਾਂ ਝੂਠ ਮੂਹਰੇ ਮੁੱਚੀ ਜਾਈਏ, ਅਸੀਂ ਝੂਠ ਮੂਹਰੇ ਥੋੜ੍ਹੀ ਮੁੱਚਾਂਗੇ, ਸੱਚ ਮੂਹਰੇ ਮੁੱਚ ਲਾਂਗੇ। ਉੱਥੇ ਅਸੀਂ ਸੌਰੀ ਵੀ ਮੰਗ ਸਕਦੇ ਹਾਂ, ਅਸੀਂ ਮਾਫੀ ਵੀ ਮੰਗ ਸਕਦੇ ਹਾਂ, ਅਸੀਂ ਵੱਡਿਆਂ ਦੇ ਪੈਰਾਂ 'ਚ ਗਿਰ ਕੇ ਵੀ ਮਾਫੀ ਮੰਗ ਸਕਦੇ ਹਾਂ, ਭਾਈ ਸਾਤੇ ਗਲਤੀ ਹੋ ਗਈ। ਹੁਣ ਜੇ ਅਗਲਾ ਕਹੇ ਵੀ ਝੂਠ ਮੂਹਰੇ ਝੁਕਾਉਣਾ ਹੈ, ਉੱਥੇ ਨਹੀਂ ਫਿਰ ਅਗਲਾ ਝੁਕਦਾ, ਉੱਥੇ ਭਾਵੇਂ ਗਰਦਨ ਲੈ ਜਾਵੇ, ਉੱਥੇ ਨਹੀਂ ਫਿਰ ਅਗਲਾ ਝੁਕਦਾ। ਜਿਹੜਾ ਫਿਰ ਝੁਕਦਾ ਨਹੀਂ, ਉਹਦਾ ਫਿਰ ਦੁੱਧ ਆਪੇ ਪਾਣੀ ਬਣ ਜਾਂਦਾ। ਭਾਈ ਉਹ ਕਹਿੰਦੇ ਹੁੰਦੇ ਨੇ ਨਾ ਵੀ ਬੇਸ਼ਰਮ ਬੰਦੇ ਦਾ ਤਾਂ ਨੀਵੀਂ ਜਿਹੀ ਪਾ ਕੇ ਸਰ ਜਾਂਦਾ। ਜਿਹੜਾ ਸੱਚਾ ਸਵਿੱਤਰਾ ਹੁੰਦਾ ਨਾ, ਉਹ ਤਾਂ ਫਿਰ ਆਕੜ ਕੇ ਤੁਰਦਾ ਹੈ, ਉਹ ਕਿਸੇ ਦੀ ਧੌਂਸ ਨਹੀਂ ਸਹਿੰਦਾ, ਕਿਉਂਕਿ ਉਹਨੇ ਕਦੇ ਕਿਸੇ ਨਾਲ ਇੱਦਾਂ ਦੀ ਵਧੀਕੀ ਕਰੀ ਨਹੀਂ ਹੁੰਦੀ। ਇਨਸਾਨ ਇੰਨਾ ਚੰਗਾ ਬਣ ਕੇ ਵੀ ਲੋਕਾਂ ਮੂਹਰੇ ਸਿਰ ਝੁਕਾ ਝੁਕਾ ਤੁਰੇ, ਲੋਕ ਫੇਰ ਸਿਰ ਕੁੱਟਣ, ਫੇਰ ਇਨਸਾਨ ਅੱਕ ਥੱਕ ਜਾਂਦਾ ਹੈ ਵੀ ਹੁਣ ਦਮ ਟੁੱਟ ਗਿਆ, ਹੁਣ ਥੱਕ ਗਿਆ। ਰਿਸ਼ਤਿਆਂ ਮੂਹਰੇ ਵੀ ਝੁਕ ਝੁਕ, ਰਿਸ਼ਤਿਆਂ ਮੂਹਰੇ ਵੀ ਚੰਗਾ ਬਣ ਬਣ, ਅਗਲੇ ਦੇ ਨਾਲ ਖੜ੍ਹ ਖੜ੍ਹ ਕੇ ਥੱਕ ਗਿਆ। ਇਹਨਾਂ ਨੇ ਤਾਂ ਮੈਨੂੰ ਮਾੜਾ ਕਹਿਣਾ ਹੈ, ਮਾੜਾ ਹੀ ਕਹਿੰਦੇ ਰਹਿਣਾ ਹੈ। ਇਹਨਾਂ ਨੇ ਨਾ ਮੇਰੀ ਕਦਰ ਪਾਈ ਹੈ, ਨਾ ਮੇਰੀ ਕਦਰ ਪਾਉਣੀ ਹੈ। ਵੀ ਅੱਛਾ ਪਰਮਾਤਮਾ, ਹੁਣ ਤੂੰ ਇਹਨਾਂ ਲੋਕਾਂ ਤੋਂ ਮੇਰਾ ਖਹਿੜਾ ਛੁਡਾ, ਹੁਣ ਤੂੰ ਆਪਣੇ ਲੜ ਲਾ ਮੈਨੂੰ। ਸੋਈ ਗੱਲਾਂ ਫਿਰ ਇੰਨਾ ਕੁ ਕੌੜਾ ਘੁੱਟ ਭਰ ਕੇ, ਇੰਨਾ ਕੁ ਸੰਘਰਸ਼ ਸਹਿ ਕੇ ਇਨਸਾਨ, ਇੰਨਾ ਕਹਿੰਦੇ ਹੁੰਦੇ ਨੇ ਵੀ ਸਮਾਂ ਖਰਾਬ ਕਰਕੇ, ਇੰਨਾ ਪਤਾ ਨਹੀਂ ਆਪਣਾ ਕਿੰਨਾ ਕੁ ਕੰਮ ਖਰਾਬ ਕਰਕੇ, ਤਾਂ ਇਨਸਾਨ ਅੱਕ ਕੇ ਥੱਕ ਕੇ ਫੇਰ ਮਹਾਰਾਜ ਦੇ ਨਾਲ ਜੁੜਦਾ ਹੈ ਵੀ ਅੱਛਾ ਵਾਹਿਗੁਰੂ, ਹੁਣ ਸਭ ਦਾ ਹੋ ਕੇ ਦੇਖ ਲਿਆ, ਹੁਣ ਤੇਰਾ ਹੀ ਹੋਣਾ ਬਾਕੀ ਹੈ, ਹੁਣ ਤੇਰੇ ਹੋ ਕੇ ਦੇਖ ਲਈਏ।
ਦੇਖੋ, ਪਰਮਾਤਮਾ ਨਾ ਜਿਹੜਾ, ਉਹ ਕਦੇ ਕਿਸੇ ਦਾ ਹੱਕ ਨਹੀਂ ਰੱਖਦਾ। ਪਰਮਾਤਮਾ ਕਦੇ ਕਿਸੇ ਨੂੰ ਦੁੱਖ ਨਹੀਂ ਦਿੰਦਾ। ਅਸੀਂ ਕਹਿ ਦਿੰਦੇ ਆ ਜੇ ਚੰਗਾ ਕੰਮ ਕਰਿਆ ਤਾਂ ਅਸੀਂ ਕਰਿਆ, ਜੇ ਮਾੜਾ ਹੋ ਗਿਆ ਤਾਂ ਵਾਹਿਗੁਰੂ ਨੇ ਸਾਡੇ ਨਾਲ ਕਰ ਲਿਆ। ਨਹੀਂ, ਇਹ ਜਾਂ ਤਾਂ ਸਾਡੇ ਕਰਮਾਂ ਦੇ ਚੱਕਰ ਹੁੰਦੇ ਆ, ਅਸੀਂ ਮਾੜਾ ਕਰਿਆ ਹੋਇਆ ਹੁੰਦਾ ਪਿਛਲੇ ਜਨਮ 'ਚ, ਜਾਂ ਫਿਰ ਸਾਡੇ ਨਾਲ ਕੋਈ ਕਰ ਚੱਲਿਆ। ਗੱਲਾਂ ਹੀ ਦੋ ਨੇ। ਸੋਈ ਗੱਲਾਂ ਮੈਂ ਇਹ ਕਹਿਣੀ ਹੁੰਦੀ ਹਾਂ, ਜਿੱਥੇ ਥਾਈਂ ਮੇਰੀ ਜ਼ਿੰਦਗੀ ਦਾ ਤਜਰਬਾ ਹੈ, ਮੈਂ ਉਸ ਟਾਈਮ ਮੈਨੂੰ ਇਹ ਨਹੀਂ ਥਾ ਪਤਾ ਬਈ ਪਰਮਾਤਮਾ ਨਾਲ ਜੁੜਨਾ ਕੀ ਹੁੰਦਾ ਹੈ, ਕਿਉਂਕਿ ਉਮਰ ਨਿਆਣੀ ਹੁੰਦੀ ਹੈ, ਉਮਰ ਅਲੱਥ ਹੁੰਦੀ ਹੈ, ਮਾਪਿਆਂ ਦੇ ਸਿਰ 'ਤੇ ਸਾਨੂੰ ਨਹੀਂ ਪਤਾ ਹੁੰਦਾ ਚੜ੍ਹਦੇ ਲਹਿੰਦੇ ਦਾ। ਸਾਨੂੰ ਅਸਲੀ ਵਿਆਹ ਤੋਂ ਬਾਅਦ ਪਤਾ ਲੱਗਦਾ ਹੈ, ਭਾਵੇਂ ਉਹ ਮੁੰਡਾ ਹੈ ਭਾਵੇਂ ਉਹ ਕੁੜੀ ਹੈ। ਜਦੋਂ ਸਾਡੀ ਜ਼ਿੰਦਗੀ 'ਚ ਸਾਡੇ ਲਫੇੜੇ ਪੈਂਦੇ ਨੇ ਦੁਨੀਆਂਦਾਰੀ ਦੇ, ਦੁਨੀਆ ਸਾਨੂੰ ਪੈਰ ਪੈਰ 'ਤੇ ਠੁਕਰਾਉਂਦੀ ਹੈ, ਸਾਨੂੰ ਆਪਣੇ ਠੁਕਰਾਉਂਦੇ ਨੇ, ਸਾਡੇ ਆਪਣੇ ਸਾਡੇ ਨਾਲ ਵੱਡੀਆਂ ਵੱਡੀਆਂ ਬੇਈਮਾਨੀਆਂ ਕਰ ਜਾਂਦੇ ਨੇ। ਸਾਡੇ ਇੰਨੇ ਚੰਗੇ ਹੋਣ ਦੇ ਬਾਵਜੂਦ, ਹਰ ਥਾਂ ਖੜ੍ਹਨ ਦੇ ਬਾਵਜੂਦ, ਕਿਤੇ ਵੀ ਪਿੱਠ ਨਾ ਲੱਗਣ ਦਿੰਦੇ ਅਸੀਂ ਕਿਸੇ ਦੀ, ਫਿਰ ਵੀ ਸਾਡੇ ਨਾਲ ਅਗਲਾ ਦਗੇਬਾਜ਼ੀ ਕਰ ਜਵੇ, ਫਿਰ ਉੱਥੇ ਵਾਕਿਆ ਹੀ ਇਨਸਾਨ ਅੱਕ ਥੱਕ ਜਾਂਦਾ ਹੈ, ਫਿਰ ਪਰਮਾਤਮਾ ਨਾਲ ਜੁੜਦਾ ਹੈ। ਮੈਂ ਭੈਣ ਹੈ ਭਾਵੇਂ ਭਾਈ ਹੈ, ਮੈਂ ਉਹਨਾਂ ਨੂੰ ਤੁਹਾਡੇ ਕੁਐਸਚਨ ਦਾ ਇਹ ਜਵਾਬ ਦੇਤਾ, ਆਨਸਰ ਦੇਤਾ ਬਈ ਵਾਕਿਆ ਹੀ ਜਿੱਦਾਂ ਤੁਹਾਡੇ ਨਾਲ ਹੋਈ ਹੈ ਉੱਦਾਂ ਬਹੁਤ ਨਾਲ ਹੁੰਦੀ ਹੈ ਅਤੇ ਸਾਡੇ ਨਾਲ ਵੀ ਹੋਈ ਹੈ। ਇਨਸਾਨ ਅੱਕ ਥੱਕ ਕੇ ਪਰਮਾਤਮਾ ਦੇ ਲੜ ਲੱਗ ਜਾਂਦਾ ਹੈ, ਫਿਰ ਉਹਦਾ ਜਿਹੜਾ ਮਨ ਹੈ ਜਮਾਂ ਸ਼ਾਂਤ ਹੋ ਜਾਂਦਾ ਹੈ, ਸ਼ਾਂਤ ਹੋ ਜਾਂਦਾ ਹੈ। ਧੌਂਸ ਨਹੀਂ ਸਹਿੰਦਾ ਇਨਸਾਨ ਫਿਰ ਕਿਸੇ ਦੀ, ਠੀਕ ਹੈ ਜੀ, ਨਹੀਂ ਧੌਂਸ ਸਹਿੰਦਾ, ਕਿਉਂਕਿ ਧੌਂਸ ਸਹਿਣ ਜੋਗਾ ਲੋਕ ਛੱਡਦੇ ਹੀ ਨਹੀਂ। ਬੰਦੇ ਨੂੰ ਹੁੰਦਾ ਵੀ ਇੰਨਾ ਕੁਛ ਮੈਂ ਸਹਿ ਕੇ ਵੀ ਅੱਜ ਇਹਨਾਂ ਦੀਆਂ ਹੁਣ ਆਕੜਾਂ ਝੱਲਾਂ ਮੈਂ, ਨਹੀਂ ਝੱਲਣੀਆਂ। ਅਸੀਂ ਆਕੜ ਝੱਲਾਂਗੇ ਪਰਮਾਤਮਾ ਦੀ, ਠੀਕ ਹੈ ਜੀ। ਬੰਦਿਆਂ ਦੀਆਂ, ਉਹ ਕਹਿੰਦੇ ਹੁੰਦੇ ਨੇ ਵੀ ਅਸੀਂ ਬੰਦਿਆਂ ਦਾ ਕਿਉਂ, ਬੰਦਿਆਂ ਦੀ ਧੌਂਸ ਕਿਉਂ ਸਹੀਏ, ਲੇਖੇ ਜੋਖੇ ਤਾਂ ਅਸੀਂ ਵਾਹਿਗੁਰੂ ਨੂੰ ਦੇਣੇ ਆ, ਠੀਕ ਹੈ ਜੀ। ਵੀ ਸੋਈ ਗੱਲਾਂ ਜਿਹੜੀ ਦੁਨੀਆਂਦਾਰੀ ਆ ਨਾ, ਉਹ ਸਾਨੂੰ ਤਲਵੇ ਚਟਾਉਣ ਨੂੰ ਫਿਰਦੀ ਹੈ ਵੀ ਸਾਡੇ ਤਲਵੇ ਚੱਟ ਕੇ ਰਹਿਣ ਇਹ। ਜੇ ਤਾਂ ਕਿਸੇ ਦਾ ਕੁਛ ਦੱਬਿਆ ਹੋਵੇ, ਕਿਸੇ ਦਾ ਕੁਛ ਦੇਣਾ ਹੋਵੇ, ਕਾਣੇ ਹੋਈਏ ਕਿਸੇ ਗੱਲੋਂ, ਕਿਸੇ ਪੱਖੋਂ ਵੀ ਕਾਣੇ ਹੋਈਏ, ਫਿਰ ਤਾਂ ਅਸੀਂ ਸਿਰ ਵੀ ਝੁਕਾ ਲਈਏ, ਆਪਣੇ ਆਪ ਨੂੰ ਵੀ ਝੁਕਾ ਲਈਏ, ਅਤੇ ਫਿਰ ਅਸੀਂ ਦੁਨੀਆਂਦਾਰੀ ਮੂਹਰੇ ਝਿਪ ਕੇ ਰਹਿ ਸਕਦੇ ਹਾਂ। ਜਦ ਇਹਨਾਂ ਗੱਲਾਂ 'ਚੋਂ ਕੋਈ ਵੀ ਗੱਲ ਸਾਡੇ 'ਚ ਨਹੀਂ ਹੈਗੀ, ਫਿਰ ਅਸੀਂ ਬੰਦਿਆਂ ਮੂਹਰੇ, ਲੋਕਾਂ ਮੂਹਰੇ ਕਿਉਂ ਝੁਕੀਏ? ਲੋਕਾਂ ਨੇ ਤਾਂ ਜੋ ਵਧੀਕੀਆਂ ਕਰਨੀਆਂ ਹੁੰਦੀਆਂ ਨੇ ਸਾਡੇ ਨਾਲ ਕਰ ਲੈਂਦੇ ਨੇ, ਅੱਡੀ ਚੋਟੀ ਦਾ ਜ਼ੋਰ ਲਾ ਦਿੰਦੇ ਨੇ, ਕੋਈ ਕਸਰ ਨਹੀਂ ਛੱਡਦੇ। ਕਈ ਵਾਰ ਤੀਰ ਤੁੱਕੇ ਬੜੇ ਨਿਸ਼ਾਨੇ 'ਤੇ ਲੱਗ ਜਾਂਦੇ ਨੇ, ਬਰਬਾਦ ਕਰ ਦਿੰਦੇ ਨੇ ਅਗਲੇ ਨੂੰ।
ਠੀਕ ਹੈ, ਇੰਨਾ ਕੁਛ ਸਹਿ ਕੇ ਵੀ ਅਸੀਂ ਝੁਕ ਕੇ ਰਹੇ ਨਾ, ਸਿਰ ਤਾਂ ਬਸ ਉਹਦੇ ਮੂਹਰੇ ਝੁਕੂਗਾ ਜਿਹੜਾ ਸਾਡੀ ਇੱਜ਼ਤ ਕਰਦਾ ਹੈ। ਮੈਂ ਇਨਸਾਨ ਨਾਲ ਇਨਸਾਨੀਅਤ ਦੀ ਗੱਲ ਕਰਦੀ ਹਾਂ, ਮੈਂ ਆਪਣੀ ਗੱਲ ਨਹੀਂ ਕਰਦੀ। ਜਿਹੜਾ ਇਨਸਾਨ ਦੀ ਇੱਜ਼ਤ ਕਰਦਾ ਹੈ, ਉਹੀ ਸਾਡੇ ਤੋਂ ਇੱਜ਼ਤ ਕਰਾਊਗਾ। ਜਦ ਸਾਨੂੰ ਪਤਾ ਹੈ ਵੀ ਸਾਡੀ ਐਸੀ ਕੀ ਤੈਸੀ ਫੇਰ ਕੇ ਸਾਡੀ ਇੱਜ਼ਤ ਕਰਦਾ ਅਗਲਾ, ਫਿਰ ਉਹਦੀ ਅਸੀਂ ਇੱਜ਼ਤ ਨਹੀਂ ਕਰਾਂਗੇ। ਠੀਕ ਹੈ ਜੀ, ਉਹ ਫਿਰ ਜਿੱਦਾਂ ਦਾ ਹੋਊਗਾ ਉਹੋ ਜਿਹੀ ਹੋ ਕੇ ਟੱਕਰਾਂਗੇ। ਠੀਕ ਹੈ ਜੀ, ਸੋਈ ਗੱਲਾਂ ਹੈ। ਮੈਂ ਇਹ ਕਿ ਫੇਰ ਲਾਸਟ 'ਚ ਕਹਿਨੀ ਆ ਬਈ ਵਾਕਿਆ ਹੀ ਜਿਉਂ-ਜਿਉਂ ਦੁਨੀਆ ਠੁਕਰਾਉਂਦੀ ਹੈ, ਤਿਉਂ-ਤਿਉਂ ਅਸੀਂ ਪਰਮਾਤਮਾ ਨਾਲ ਜੁੜਦੇ ਜਾਂਦੇ ਹਾਂ। ਸਾਨੂੰ ਪਰਮਾਤਮਾ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਜਿਹੜੀ ਸਾਡੀ ਵੱਧਦੀ ਉਮਰ ਨਾਲ ਸਾਨੂੰ ਤਜਰਬਾ ਮਿਲਦਾ ਦੁਨੀਆਦਾਰੀ ਦਾ, ਉਹ ਵਾਕਿਆ ਹੀ ਸਾਨੂੰ ਪਰਮਾਤਮਾ ਨਾਲ ਜੋੜ ਦਿੰਦਾ। ਅੱਕਣ ਥੱਕਣ ਦੀ ਲੋੜ ਨਹੀਂ, ਟੁੱਟਣ ਦੀ ਲੋੜ ਨਹੀਂ। ਠੀਕ ਹੈ ਜੀ, ਦੁਨੀਆ ਮੂਹਰੇ ਝੁਕਣ ਦੀ ਲੋੜ ਨਹੀਂ, ਝੁਕੋ ਪਰਮਾਤਮਾ ਮੂਹਰੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਇਹ ਤੁਹਾਡਾ ਆਨਸਰ ਤੁਹਾਨੂੰ ਮਿਲ ਗਿਆ ਹੋਊ। ਤੇ ਫੇਰ ਵੀ ਕੋਈ ਗਲਤੀ ਹੋ ਗਈ ਹੋਵੇ ਬੋਲਦਿਆਂ ਕੋਲੋਂ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।